ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਕਬੱਡੀ ਫੈਡਰੇਸ਼ਨ ਆਫ ਜਿਹੜੀ ਹੈਗੀ ਨਿਊਜ਼ੀਲੈਂਡ, ਉਹਨਾਂ ਦਾ ਕੱਲ੍ਹ ਨੂੰ ਜਿਹੜਾ ਪਹਿਲਾ ਮੈਚ ਹੈ ਸੀਜ਼ਨ ਦਾ, ਉਹ ਟੀ ਪੁੱਕੀ ਦੀਆਂ ਗਰਾਊਂਡਾਂ 'ਚ ਸ਼ੁਰੂ ਹੋਣ ਜਾ ਰਿਹਾ। ਉਹਦਾ ਸਕੈਜੂਅਲ ਅੱਜ ਤਿਆਰ ਕੀਤਾ ਜਾਣਾ। ਸਾਰੇ ਮੈਂਬਰ ਆ ਕੇ ਬੈਠੇ ਆ ਤੇ ਨਾਲ ਹੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਆਪਣੇ ਕੋਲ ਇੰਡੀਆ, ਪਾਕਿਸਤਾਨ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਸਾਰੇ ਪਾਸਿਆਂ ਤੋਂ ਪਲੇਅਰ ਪਹੁੰਚ ਚੁੱਕੇ ਆ। ਸੋ ਅੱਜ ਦੇ ਜਿਹੜਾ ਹੈਗਾ ਟਾਈਮ ਟੇਬਲ ਤੁਹਾਨੂੰ ਦੇ ਦੇਣਾ ਤੇ ਤੁਸੀਂ ਵੀ ਸਾਰੇ ਜਾਣੇ ਆਏ ਹੋਏ ਪਲੇਅਰਾਂ ਦਾ ਜਿਹੜੇ ਜੌਹਰ ਦੇਖਣ ਲਈ ਪਹੁੰਚੋ। ਆਪਣਾ ਜਿਹੜਾ ਸਕੈਜੂਅਲ ਹੈ ਉਹਦੇ ਵਿੱਚ, ਕਿਉਂਕਿ ਲਾਈਵ ਹੀ ਦੱਸ ਦਈਏ ਸਾਰਿਆਂ ਨੂੰ ਵੀ ਪਹਿਲਾਂ ਅਸੀਂ ਇੱਕ ਇੱਕ ਕਰਕੇ ਦੋ ਪਰਚੀਆਂ ਚੱਕਾਂਗੇ, ਇੱਕ ਤੇ ਦੋ ਨੰਬਰ, ਉਹ ਬਾਈ, ਉਹਨਾਂ ਨੂੰ ਬਾਈ ਹੋਊਗੀ। ਉਹ ਤੋਂ ਬਾਅਦ ਜਿਹੜੇ ਦੋ ਚੱਕੀਆਂ ਜਾਣਗੀਆਂ ਉਹਨਾਂ ਦਾ ਪਹਿਲਾ ਮੈਚ, ਜਿਹੜਾ ਨੈਕਸਟ ਹੋਣਾ ਉਹਨਾਂ ਦਾ ਫਿਰ ਦੂਜਾ ਮੈਚ ਹੋਊਗਾ। ਤੇ ਜਿਹੜਾ ਤੀਜਾ ਮੈਚ ਸਾਡਾ ਹੋਣਾ, ਜਿਹੜਾ ਪਹਿਲੇ ਮੈਚ ਚੋਂ ਟੀਮ ਹਾਰੂਗੀ ਉਹ ਪਹਿਲੀ ਬਾਈ ਨਾਲ ਖੇਡੂਗੀ, ਜਿਹੜੀ ਦੂਜੇ ਮੈਚ ਚੋਂ ਹਾਰੂਗੀ ਉਹ ਸੈਕੰਡ ਬਾਈ ਨਾਲ ਚੌਥਾ ਮੈਚ ਉਹਨਾਂ ਦਾ ਹੋਊਗਾ। ਤੇ ਜਿਹੜਾ ਪੰਜਵਾਂ ਮੈਚ ਆ ਸੈਮੀ ਦਾ, ਉਹ ਦੂਜੀ ਤੇ ਤੀਜੀ ਟੀਮ ਦੇ ਜਿਹੜੇ ਵਿਨਰ ਟੀਮਾਂ ਹੋਣਗੀਆਂ ਉਹਨਾਂ ਦਾ ਹੋਣਾ। ਤੇ ਜਿਹੜੀ ਅਗਲਾ ਹੈਗੀ ਆ ਸੈਮੀ ਆਪਣਾ ਛੇਵਾਂ ਮੈਚ ਆ, ਉਹ ਜਿਹੜੀ 1 ਨੰਬਰ ਤੇ 4 ਨੰਬਰ ਦੇ ਜਿਹੜੇ ਟੂਰਨਾਮੈਂਟ ਦੀਆਂ ਵਿਨਰ ਟੀਮਾਂ ਹੋਣਗੀਆਂ ਉਹ ਉਹਨਾਂ ਦਾ ਹੋਣਾ। ਤੇ ਉਸ ਤੋਂ ਬਾਅਦ ਜਿਹੜਾ ਫਾਈਨਲ ਆ, ਇਹਨਾਂ ਦੋਵਾਂ ਪਾਸਿਆਂ ਨੂੰ ਜਿੱਤੀਆਂ ਜਿਹੜੀਆਂ ਟੀਮਾਂ ਉਹ ਹੋਊਗਾ ਜੀ। ਆਹ ਪੰਮੀ ਭਾਜੀ ਨੂੰ ਮੈਂ ਕਹੂੰਗਾ, ਸਾਡੇ ਚੇਅਰਮੈਨ ਸਾਹਿਬ, ਕਿ ਇੱਧਰ ਕਰਨ, ਤੇ ਨਾਲ ਸਾਡੇ ਸੁਪਰੀਮ ਸਿੱਖ ਸੁਸਾਇਟੀ ਦੇ ਕਹਿੰਦੇ ਲੰਗਰ ਕਮੇਟੀ ਦੇ ਜਿਹੜੇ ਚੇਅਰਪਰਸਨ ਸਰਦਾਰ ਹਰਦੀਪ ਸਿੰਘ ਜੀ ਬਿੱਲੂ ਬੈਠੇ ਹੋਏ ਆ। ਜਿੰਨੀਆਂ ਵੀ ਸਾਡੀਆਂ ਅੱਜ ਤੱਕ ਇੱਥੇ ਵੱਡੇ ਇਵੈਂਟ ਹੁੰਦੇ ਆ ਖੇਡਾਂ ਦੇ, ਇਹਨਾਂ ਦੇ ਬੜੀ ਵੱਡੀ ਸਾਡੇ ਨਾਲ ਇਹਨਾਂ ਦਾ ਯੋਗਦਾਨ ਰਹਿੰਦਾ ਹਮੇਸ਼ਾ, ਤੇ ਆਉਣ ਵਾਲੇ ਜਿਹੜੇ ਹੈਗੇ ਆ ਟੂਰਨਾਮੈਂਟ ਉਹਨਾਂ ਵਿੱਚ ਵੀ ਸਾਡੇ ਨਾਲ ਆ। ਤੇ ਅੱਜ ਦਾ ਜਿਹੜਾ ਆਪਾਂ ਸਕੈਜੂਲ ਆ ਇਹਨਾਂ ਤੋਂ ਸ਼ੁਰੂ ਕਰਾਉਂਦੇ ਆ, ਤੇ ਆਓ ਕਰੋ ਜੀ। ਭਾਜੀ, ਪਹਿਲਾਂ ਕੋਈ ਵੀ ਇੱਕ ਚੱਕਿਓ ਜੀ। ਹਾਂਜੀ, ਆਹ ਲਓ ਜੀ, ਪਹਿਲਾ ਜਿਹੜਾ ਹੁਣ ਇਹ ਪਹਿਲੀ ਬਾਈ ਵਾਲਾ ਜੀ, ਤੇ ਕਿਹਨੂੰ ਮਿਲਦੀ ਆ? ਇਹ ਜੰਗ ਪਾਪਾ ਮੋ ਵਾਲਿਆਂ ਦੀ ਪਹਿਲੀ ਬਾਈ ਆ ਜੀ।
ਇਹ ਕਲਗੀਧਰ ਆਜ਼ਾਦ।
ਕਲਗੀਧਰ ਆਜ਼ਾਦ ਦੀ ਦੂਜੀ ਹੋ ਗਈ ਜੀ।
ਇਹ ਦੋ ਚੱਕੋ।
ਦੋ ਇਕੱਠੀਆਂ?
ਹਾਂਜੀ।
ਹਾਂ, ਦੋ।
ਹੁਣ ਜਿਹੜੇ ਆਹ ਚੱਕੀਆਂ ਗਈਆਂ, ਇਹਨਾਂ ਦਾ ਪਹਿਲਾ ਮੈਚ ਹੋਣਾ ਜੀ, ਤੇ ਜਿਹੜੀਆਂ ਦੂਜੀਆਂ ਆ, ਉਹਨਾਂ ਦਾ ਅਗਲਾ ਹੋਊ। Tiger sports club.
Waikato.
Tiger sports club ਦੇ ਨਾਲ ਆ ਗਿਆ ਜੀ ਵਾਈਕਾਟੋ।
ਦਸ਼ਮੇਸ਼।
ਦਸ਼ਮੇਸ਼।
ਇਹ ਆਪਣੇ ਦੂਜੇ ਪ੍ਰੋ ਪੰਜਾਬ ਦੂਜੇ ਮੈਚ। ਨਹੀਂ, ਦੂਜੇ ਹੀ ਆ ਗਏ ਤਾਂ ਹੁਣ ਚੇਂਜ ਕਰਨ ਦੀ ਲੋੜ ਹੀ ਨਹੀਂ, ਦੂਜਾ ਮੈਚ ਆ ਗਿਆ।
ਤੇ ਅੱਗੇ ਹੈਗਾ ਆਪਣਾ ਇਹਨਾਂ ਦਾ ਪ੍ਰੋ ਪੰਜਾਬ।
ਪ੍ਰੋ ਪੰਜਾਬ।
ਹਾਂਜੀ ਹਾਂਜੀ, ਇਹਨਾਂ ਦਾ ਦੂਜਾ ਮੈਚ ਹੋਊਗਾ ਜੀ। ਤੇ ਜਿੱਦਾਂ ਪਹਿਲਾਂ ਦੱਸ ਦਿੱਤਾ, ਜਿਹੜੀਆਂ ਇਹਨਾਂ ਚੋਂ ਜਿੱਤਣਗੀਆਂ ਉਹ ਸਿੱਧੀਆਂ ਸੈਮੀ 'ਚ ਚੱਲ ਜਾਣਗੀਆਂ, ਜਿਹੜੀ ਹਾਰਨਗੀਆਂ ਉਹ ਜਿਹੜੀ ਫਿਰ ਬਾਈ ਵਾਲੀ ਦੇ ਨਾਲ ਜਿਹੜਾ ਹੈਗਾ ਹਾਂਜੀ ਹਾਂਜੀ, ਤੇ ਉਹਦੇ ਵਿੱਚ ਹੋਊਗਾ ਤੇ ਦੂਜੇ ਨਾਲ ਆਪਣਾ ਜਿਹੜਾ ਆਜ਼ਾਦ ਵਾਲੇ ਦਾ ਹੋਊਗਾ।
ਜੰਗ ਪਾਪਾ ਬੋਲ।
ਤੇ ਧੰਨਵਾਦ ਜੀ ਸਾਰਿਆਂ ਦਾ ਫਿਰ ਸਾਰਿਆਂ ਨੂੰ ਇੱਕ ਵਾਰੀ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਕੱਲ੍ਹ ਨੂੰ ਤਕਰੀਬਨ 11:30 ਵਜੇ ਟੀ ਪੁੱਕੀ ਦੀਆਂ ਗਰਾਊਂਡਾਂ 'ਚ ਪਹੁੰਚੋ ਤੇ ਆਏ ਹੋਏ ਪਲੇਅਰਾਂ ਦਾ ਦੇਖੋ ਮਾਣ ਸਨਮਾਨ ਉੱਥੇ ਕਰੋ ਤੇ ਉਹਨਾਂ ਦੀਆਂ ਗੇਮ ਦਾ ਨਜ਼ਾਰਾ ਲਓ ਜੀ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਤੁਹਾਨੂੰ ਪਤਾ ਇੱਕ ਸਾਲ ਦੇ ਵਿੱਚ ਦੋ ਸੀਜ਼ਨ ਕਬੱਡੀ ਦੇ ਹੁੰਦੇ ਆ। ਇਸ ਸਾਲ ਦਾ ਜਿਹੜਾ ਲਾਸਟ ਸੀਜ਼ਨ ਆ, ਉਹ ਕੱਲ੍ਹ ਯਾਨੀ ਕਿ 9 ਨਵੰਬਰ ਤੋਂ ਟੀ ਪੁੱਕੀ ਗੁਰਦੁਆਰਾ ਸਾਹਿਬ ਦੇ ਜਿਹੜੇ ਸਾਹਮਣੇ ਗਰਾਊਂਡਸ ਆ, ਉਹਨਾਂ ਤੋਂ ਸ਼ੁਰੂ ਹੋਣ ਜਾ ਰਿਹਾ। ਤੇ ਉਹਦੇ ਲਈ ਅਸੀਂ ਸਾਰਿਆਂ ਨੂੰ ਸੱਦਾ ਦੇ ਰਹੇ ਹਾਂ ਵੀ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਉਹਨਾਂ ਜਿਹੜੇ ਆਪਣੇ ਟੂਰਨਾਮੈਂਟ ਹੋ ਰਹੇ ਆ, ਸਟਾਰਟਿੰਗ ਦੇ ਵਿੱਚ ਸਾਡੇ ਕੋਲ ਜਿੱਥੇ ਤੁਸੀਂ ਦੇਖਦੇ ਹੋ 365 ਦੀ ਟੀਮ ਨਾਲ ਜਿੰਨੇ ਵੀ ਕਮੈਂਟੇਟਰ ਰੁਪਿੰਦਰ ਜਲਾਲ, ਬਿੱਟੂ ਰੌਡ ਤੇ ਹੋਰ ਉਹਨਾਂ ਦੇ ਸਾਥੀ ਪਹੁੰਚ ਚੁੱਕੇ ਆ ਤੇ ਇਵੇਂ ਹੀ ਮੱਖਣ ਅਲੀ ਜੀ ਵੀ ਪਹੁੰਚ ਰਹੇ ਆ। ਤੇ ਸਾਡੇ ਕੋਲ ਜਿਹੜਾ ਹੈਗਾ ਲਹਿੰਦੇ ਪੰਜਾਬ ਤੋਂ ਆਪਣੇ ਪਲੇਅਰ ਵੀ ਇੱਥੇ ਪਹੁੰਚੇ ਹੋਏ ਆ। ਬਾਕੀ ਹਜੇ ਦੂਜਿਆਂ ਘਰਾਂ 'ਚ ਜਿਹੜੇ ਇੱਥੇ ਗਰਾਊਂਡ ਵਿੱਚ ਮਿਲੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰ ਰਹੇ ਆ। ਤੇ ਇਸੇ ਤਰ੍ਹਾਂ ਹੀ ਪਾਲਾ ਜਲਾਲਪੁਰ, ਖੁਸ਼ੀ ਦੁੱਗਾ, ਬੱਗਾ, ਆਪਣੇ ਦੁੱਲਾ ਬੱਗਾ ਪਿੰਡ ਤੇ ਹੋਰ ਉਹਨਾਂ ਦੇ ਅਨੇਕਾਂ ਜਿਹੜੇ ਵੱਡੇ ਏ ਕਲਾਸ ਦੇ ਹੈਗੇ ਪਲੇਅਰ, ਸਾਰੇ ਦੇ ਸਾਰੇ ਉਹ ਕੱਲ੍ਹ ਦੇ ਇੱਥੇ ਪਹੁੰਚ ਚੁੱਕੇ ਆ। ਜਿਹੜੇ ਕੁਛ ਰਹਿੰਦੇ ਆ, ਅੱਜ ਰਾਤ ਤੱਕ ਪਹੁੰਚ ਜਾਣਗੇ। ਸੋ ਜੋ ਕੱਲ੍ਹ ਨੂੰ ਟੀ ਪੁੱਕੀ ਦੀ ਗਰਾਊਂਡ ਦੇ ਵਿੱਚ ਆਪਣਾ ਪਹਿਲਾ ਟੂਰਨਾਮੈਂਟ ਹੋਣ ਜਾ ਰਿਹਾ, ਸਾਡੇ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਉਹਦੇ ਵਿੱਚ ਪਹੁੰਚੋ। ਸਾਡੀਆਂ ਕੁਛ ਬੇਨਤੀਆਂ ਆ ਕਿ ਜਿਵੇਂ ਕਿ ਆਪਾਂ ਨੂੰ ਪਤਾ ਇਹ ਆਪਣਾ ਸਾਰਿਆਂ ਦਾ ਇੱਕ ਪਰਿਵਾਰਕ ਫੰਕਸ਼ਨ ਹੋਣੇ ਆ ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਪਰਿਵਾਰਾਂ ਸਮੇਤ ਆਇਓ ਤੇ ਮੇਰਾ ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਸ਼ਾ ਕਰਕੇ ਆਉਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਇਹ ਪਰਿਵਾਰ ਆਪਣੇ ਸਾਰਿਆਂ ਦੇ ਸਾਂਝੇ ਆ ਤੇ ਆਪਾਂ ਜਿਹੜੇ ਮੇਲੇ ਕਰਾਉਣੇ ਆ, ਆਪਣਾ ਇਹਨਾਂ ਦਾ ਮਕਸਦ ਆ ਵੀ ਆਪਾਂ ਸਾਰੇ ਜਿਹੜੀ ਹੈਗੀ ਭਾਈਚਾਰੇ ਨੂੰ ਇਕੱਠੇ ਕਰੀਏ। ਉਹਦੇ ਵਿੱਚ ਆਪਣੀਆਂ ਬੀਬੀਆਂ, ਭੈਣਾਂ, ਬੱਚੀਆਂ ਨੇ ਵੀ ਆਉਣਾ, ਛੋਟੇ ਬੱਚਿਆਂ ਨੇ ਆਉਣਾ। ਜੇ ਆਪਾਂ ਹੀ ਉੱਥੇ ਨਸ਼ਾ ਕਰਕੇ ਜਾਵਾਂਗੇ ਤਾਂ ਉਹਨਾਂ ਤੇ ਬਹੁਤ ਮਾੜਾ ਪ੍ਰਭਾਵ ਪਊਗਾ। ਸੋ ਸਾਰਿਆਂ ਨੂੰ ਸਾਡੇ ਵੱਲੋਂ ਪੁਰਜ਼ੋਰ ਬੇਨਤੀ ਆ ਤੇ ਟਾਈਮ ਦੇ ਨਾਲ ਪਹੁੰਚਣਾ, ਕਿਉਂਕਿ ਕੱਲ੍ਹ ਸਾਡੀ ਕੋਸ਼ਿਸ਼ ਆ ਕਿ 11:30 ਵਜੇ ਪਹਿਲਾ ਮੈਚ ਸ਼ੁਰੂ ਕਰਾਂਗੇ। ਤੇ ਮੈਂ ਹੁਣ ਕੋਸ਼ਿਸ਼ ਕਰੂੰਗਾ ਆਪਣੇ ਪਾਕਿਸਤਾਨ ਤੋਂ ਆਏ ਹੋਏ ਮੇਰੇ ਜਿਹੜੇ ਪਲੇਅਰ ਆ, ਆਪੋ ਆਪਣੀ ਇੰਟਰੋਡਕਸ਼ਨ ਦੇ ਕੇ ਤੇ ਆਪਣੇ ਕਲੱਬਾਂ ਵੱਲੋਂ ਵੀ ਤੁਹਾਨੂੰ ਸੱਦਾ ਪੱਤਰ ਦੇਣ ਤੇ ਪਹੁੰਚਣ ਦੇ ਲਈ। ਸਭ ਤੋਂ ਪਹਿਲਾਂ ਮੈਂ ਆਦਲ ਗਿੱਲ, ਜੋ ਆਪਣੇ ਪਾਕਿਸਤਾਨ ਤੋਂ ਆਪਣੇ ਸਾਥੀਆਂ ਨੂੰ ਲੈ ਕੇ ਪਹੁੰਚੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੀ ਇੰਟਰੋਡਕਸ਼ਨ ਕਰਾ ਕੇ ਤੇ ਬਾਕੀਆਂ ਦੇ ਨਾਲ ਵੀ ਰੂਬਰੂ ਕਰਾਉਣ ਜੀ।
ਜੀ, ਅਸਲਾਮ ਵਾਲੇਕੁਮ ਤੇ ਸਰਦਾਰ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮੁਹੰਮਦ ਆਦਿਲ ਅਸਲਮ ਗਿੱਲ ਹੈ ਜੀ। ਮੈਂ ਇੱਥੇ ਕਲਗੀਧਰ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡਣਾ ਸੁਬ੍ਹਾ ਤੇ ਸਾਰੇ ਵੀਰਾਂ ਵਾਸਤੇ ਰਿਕੁਐਸਟ ਹੈ ਕਿ ਸਵੇਰੇ ਜ਼ਰੂਰ ਪਹੁੰਚੋ, ਟੂਰਨਾਮੈਂਟ ਦੀ ਰੌਣਕ ਨੂੰ ਦੁਬਾਲਾ ਕਰੋ।
ਹਾਂਜੀ, ਅਸਲਾਮ ਅਲੈਕਮ ਜੀ। ਮੇਰਾ ਨਾਮ ਜ਼ਫਰ ਇਕਬਾਲ ਆ ਜੀ, ਨਿਕ ਨੇਮ ਚਾਈਨੀ ਆ ਜੀ। ਤੇ ਆਪਾਂ ਇੱਥੇ ਆਜ਼ਾਦ ਕਲਗੀਧਰ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ ਜੀ ਤੇ ਕੱਲ੍ਹ 9 ਨਵੰਬਰ ਨੂੰ ਟੀ ਪੁੱਕੀ ਦੇ ਵਿੱਚ ਬਹੁਤ ਤਕੜਾ ਟੂਰਨਾਮੈਂਟ ਹੋਣ ਜਾ ਰਿਹਾ ਤੇ ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚੋ ਤੇ ਕਬੱਡੀ ਮੈਚ ਦੀਆਂ ਰੌਣਕਾਂ ਵਧਾਓ। Thank you.
ਅਸਲਾਮ ਵਾਲੇਕੁਮ ਤੇ ਸਰਦਾਰ ਭਾਈਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਭਰਾ ਨਫੀਸ ਗੁੱਜਰ ਜੀ ਤੇ ਮੈਂ ਕਲਗੀਧਰ ਆਜ਼ਾਦ ਕਬੱਡੀ ਕਲੱਬ ਵੱਲੋਂ ਕੱਲ੍ਹ ਨੂੰ ਖੇਡਾਂਗਾ ਤੇ ਜਿਹੜਾ ਕੱਲ੍ਹ ਨੂੰ ਕੱਪ ਹੋ ਰਿਹਾ, ਸਾਰੇ ਵੀਰਾਂ ਨੂੰ ਸੱਦਾ, ਹੁੰਮ ਹੁਮਾ ਕੇ ਪਹੁੰਚੋ ਤੇ ਮੈਚ ਦੀ ਰੌਣਕ ਨੂੰ ਦੁਬਾਲਾ ਕਰੋ। Thank you.
ਅਸਲਾਮ ਵਾਲੇਕੁਮ, ਮੇਰਾ ਨਾਮ ਗੁਲਾਮ ਫਰੀਦ। ਕੱਲ੍ਹ ਨੂੰ ਪਾਪਾ ਮੋਇਆ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ ਤੇ ਸਾਰੇ ਵੀਰ ਸਾਰੇ ਵੇਖਣ ਲਈ ਆਓ ਤੇ ਟੂਰਨਾਮੈਂਟ ਦੀ ਰੌਣਕ ਨੂੰ ਦੁਬਾਲਾ ਕਰੋ।
ਹਾਂ ਜੀ, ਅਸਲਾਮ ਵਾਲੇਕੁਮ ਜੀ, ਮੈਂ ਤੁਹਾਡਾ ਭਰਾ ਰਾਣਾ ਆਤੀ ਤੇ ਆਪਾਂ ਕੱਲ੍ਹ ਨੂੰ ਵਾਇਕਾਟੋ ਸਪੋਰਟਸ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚਣ, ਬਹੁਤ ਵਧੀਆ ਮੈਚ ਹੋ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪੁਸ਼ਪਿੰਦਰ, ਪ੍ਰੋ ਪੰਜਾਬ ਸਪੋਰਟਸ ਕਲੱਬ ਵੱਲੋਂ ਸਾਰੀ ਸੰਗਤ ਨੂੰ ਪਿਆਰ ਭਰੀ ਬੇਨਤੀ ਆ, ਕੱਲ੍ਹ ਨੂੰ 9 ਨਵੰਬਰ ਨੂੰ ਟੀ ਪੁੱਕੀ ਹੁੰਮ ਹੁਮਾ ਕੇ ਪਹੁੰਚੋ ਤੇ ਸਾਡਾ ਸਾਰਿਆਂ ਦਾ ਸਾਥ ਨਿਭਾਓ।
ਹਰਦੀਪ ਸਿੰਘ, ਕਬੱਡੀ ਕਲੱਬ ਟਾਕਾਨੀਨੀ ਵੱਲੋਂ ਸਭ ਨੂੰ ਬੇਨਤੀ ਕਰਦਾ, 9 ਨਵੰਬਰ ਨੂੰ ਗੁਰੂ ਘਰ ਦੇ ਸਾਹਮਣੇ ਜੋ ਕਿ ਮੈਚ ਹੋਣ ਜਾ ਰਿਹਾ ਤੇ ਸਭ ਨੇ ਧੂਮ ਧਮਾ ਕੇ ਉੱਥੇ ਪਹੁੰਚਣਾ ਤੇ ਕਬੱਡੀ ਦਾ ਇੰਜੋਏ ਕਰਨਾ ਹੈ।
ਜੀ ਸਾਰਿਆਂ ਦਾ ਹੀ, ਜਿਵੇਂ ਤੁਸੀਂ ਦੇਖ ਲਿਆ ਕਿ ਆਪਣੇ ਕੋਈ ਪਲੇਅਰ ਵੀ ਆਏ ਹੋਏ, ਬਾਕੀ ਘਰਾਂ 'ਚ ਕੁਛ ਆਰਾਮ ਕਰ ਰਿਹਾ, ਕੁਛ ਏਅਰਪੋਰਟ ਤੋਂ ਆ ਰਹੇ ਆ। ਤੇ ਤੁਸੀਂ ਵੀ ਹੁਣ ਆਪਣੇ ਕੰਮਾਂ ਕਾਰਾਂ ਦੀ ਤਿਆਰੀ ਅੱਜ ਤੋਂ ਆਰੰਭ ਦਿਓ ਤੇ ਬਣਾਓ ਆਪਣਾ ਟਾਈਮ ਤੇ ਪਰਿਵਾਰਾਂ ਸਮੇਤ ਆਪਾਂ ਕੱਲ੍ਹ ਮਿਲਦੇ ਹਾਂ ਸਾਰੇ ਜਾਣੇ ਟੀ ਪੁੱਕੀ ਦੇ ਗੁਰੂ ਘਰ ਦੀਆਂ ਸਾਹਮਣੇ ਵਾਲੀਆਂ ਗਰਾਊਂਡਸ ਦੇ ਵਿੱਚ। ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਕਬੱਡੀ ਫੈਡਰੇਸ਼ਨ ਆਫ ਜਿਹੜੀ ਹੈਗੀ ਨਿਊਜ਼ੀਲੈਂਡ, ਉਹਨਾਂ ਦਾ ਕੱਲ੍ਹ ਨੂੰ ਜਿਹੜਾ ਪਹਿਲਾ ਮੈਚ ਹੈ ਸੀਜ਼ਨ ਦਾ, ਉਹ ਟੀ ਪੁੱਕੀ ਦੀਆਂ ਗਰਾਊਂਡਾਂ 'ਚ ਸ਼ੁਰੂ ਹੋਣ ਜਾ ਰਿਹਾ। ਉਹਦਾ ਸਕੈਜੂਅਲ ਅੱਜ ਤਿਆਰ ਕੀਤਾ ਜਾਣਾ, ਸਾਰੇ ਮੈਂਬਰ ਆ ਕੇ ਬੈਠੇ ਆ। ਤੇ ਨਾਲ ਹੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਆਪਣੇ ਕੋਲ ਇੰਡੀਆ, ਪਾਕਿਸਤਾਨ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਾਰੇ ਪਾਸਿਆਂ ਤੋਂ ਪਲੇਅਰ ਪਹੁੰਚ ਚੁੱਕੇ ਆ। ਸੋ ਅੱਜ ਦੇ ਜਿਹੜਾ ਹੈਗਾ ਟਾਈਮ ਟੇਬਲ ਤੁਹਾਨੂੰ ਦੇ ਦੇਣਾ ਕਿ ਤੁਸੀਂ ਵੀ ਸਾਰੇ ਜਾਣੇ ਆਏ ਹੋਏ ਪਲੇਅਰਾਂ ਦਾ ਜਿਹੜਾ ਜੌਹਰ ਦੇਖਣ ਲਈ ਪਹੁੰਚੋ। ਆਪਣਾ ਜਿਹੜਾ ਸਕੈਜੂਅਲ ਹੈ ਉਹਦੇ ਵਿੱਚ, ਕਿਉਂਕਿ ਲਾਈਵ ਹੀ ਦੱਸ ਦਈਏ ਸਾਰਿਆਂ ਨੂੰ ਵੀ ਪਹਿਲਾਂ ਅਸੀਂ ਇੱਕ ਇੱਕ ਕਰਕੇ ਦੋ ਪਰਚੀਆਂ ਚੱਕਾਂਗੇ, 1 ਤੇ 2 ਨੰਬਰ, ਉਹ ਬਾਈ, ਉਹਨਾਂ ਨੂੰ ਬਾਈ ਹੋਊਗੀ। ਉਹ ਤੋਂ ਬਾਅਦ ਜਿਹੜੇ ਦੋ ਚੱਕੀਆਂ ਜਾਣਗੀਆਂ, ਉਹਨਾਂ ਦਾ ਪਹਿਲਾ ਮੈਚ, ਜਿਹੜਾ ਨੈਕਸਟ ਹੋਣਾ ਉਹਨਾਂ ਦਾ ਫਿਰ ਦੂਜਾ ਮੈਚ ਹੋਊਗਾ। ਤੇ ਜਿਹੜਾ ਤੀਜਾ ਮੈਚ ਸਾਡਾ ਹੋਣਾ, ਜਿਹੜਾ ਪਹਿਲੇ ਮੈਚ ਚੋਂ ਟੀਮ ਹਾਰੂਗੀ ਉਹ ਪਹਿਲੀ ਬਾਈ ਨਾਲ ਖੇਡੂਗੀ, ਜਿਹੜੀ ਦੂਜੇ ਮੈਚ ਚੋਂ ਹਾਰੂਗੀ ਉਹ ਸੈਕੰਡ ਬਾਈ ਨਾਲ ਚੌਥਾ ਮੈਚ ਉਹਨਾਂ ਦਾ ਹੋਊਗਾ। ਤੇ ਜਿਹੜਾ ਪੰਜਵਾਂ ਮੈਚ ਆ ਸੈਮੀ ਦਾ, ਉਹ ਦੂਜੀ ਤੇ ਤੀਜੀ ਟੀਮ ਦੇ ਜਿਹੜੇ ਵਿਨਰ ਟੀਮਾਂ ਹੋਣਗੀਆਂ ਉਹਨਾਂ ਦਾ ਹੋਣਾ। ਤੇ ਜਿਹੜੀ ਅਗਲਾ ਹੈਗੀ ਆ ਸੈਮੀ, ਆਪਣਾ ਛੇਵਾਂ ਮੈਚ ਆ, ਉਹ ਜਿਹੜੀ 1 ਨੰਬਰ ਤੇ 4 ਨੰਬਰ ਦੇ ਜਿਹੜੇ ਟੂਰਨਾਮੈਂਟ ਦੀਆਂ ਵਿਨਰ ਟੀਮਾਂ ਹੋਣਗੀਆਂ ਉਹ ਉਹਨਾਂ ਦਾ ਹੋਣਾ। ਤੇ ਉਸ ਤੋਂ ਬਾਅਦ ਜਿਹੜਾ ਫਾਈਨਲ ਆ, ਇਹਨਾਂ ਦੋਵਾਂ ਪਾਸਿਆਂ ਨੂੰ ਜਿੱਤੀਆਂ ਜਿਹੜੀਆਂ ਟੀਮਾਂ ਉਹ ਹੋਊਗਾ ਜੀ। ਆਹ ਪੰਮੀ ਭਾਜੀ ਨੂੰ ਮੈਂ ਕਹੂੰਗਾ, ਸਾਡੇ ਚੇਅਰਮੈਨ ਸਾਹਿਬ, ਤੇ ਇੱਧਰ ਕਰਨ, ਤੇ ਨਾਲ ਸਾਡੇ ਸੁਪਰੀਮ ਸਿੱਖ ਸੁਸਾਇਟੀ ਦੇ ਕਹਿੰਦੇ ਲੰਗਰ ਕਮੇਟੀ ਦੇ ਜਿਹੜੇ ਚੇਅਰਪਰਸਨ ਸਰਦਾਰ ਹਰਦੀਪ ਸਿੰਘ ਜੀ ਬਿੱਲੂ ਬੈਠੇ ਹੋਏ ਆ, ਜਿੰਨੀਆਂ ਵੀ ਸਾਡੀਆਂ ਅੱਜ ਤੱਕ ਇੱਥੇ ਵਡੇ ਇਵੈਂਟ ਹੁੰਦੇ ਆ ਖੇਡਾਂ ਦੇ, ਇਹਨਾਂ ਦਾ ਬੜੀ ਵੱਡੀ ਸਾਡੇ ਨਾਲ ਇਹਨਾਂ ਦਾ ਯੋਗਦਾਨ ਰਹਿੰਦਾ ਹਮੇਸ਼ਾ, ਤੇ ਆਉਣ ਵਾਲੇ ਜਿਹੜੇ ਹੈਗੇ ਆ ਟੂਰਨਾਮੈਂਟ, ਉਹਨਾਂ ਵਿੱਚ ਵੀ ਸਾਡੇ ਨਾਲ ਆ। ਤੇ ਅਜ ਦਾ ਜਿਹੜਾ ਆਪਾਂ ਸਕੇਜੂਲ ਆ, ਇਹਨਾਂ ਤੋਂ ਸ਼ੁਰੂ ਕਰਾਉਂਦੇ ਆ। ਤੇ ਆਓ ਕਰੋ ਜੀ ਭਾਜੀ, ਪਹਿਲਾਂ ਕੋਈ ਵੀ ਇੱਕ ਚੱਕਿਓ ਜੀ। ਹਾਂਜੀ, ਆਹ ਲਓ ਜੀ, ਪਹਿਲਾ ਜਿਹੜਾ ਹੁਣ ਇਹ ਪਹਿਲੀ ਬਾਈ ਵਾਲਾ ਜੀ, ਤੇ ਕਿਹਨੂੰ ਮਿਲਦੀ ਆ? ਇਹ ਜੰਗ ਪਾਪਾ ਮੋਆ ਵਾਲਿਆਂ ਦੀ ਪਹਿਲੀ ਬਾਈ ਆ ਜੀ।
ਇਹ ਕਲਗੀਧਰ ਆਜ਼ਾਦ।
ਕਲਗੀਧਰ ਆਜ਼ਾਦ ਦੀ ਦੂਜੀ ਹੋ ਗਈ ਜੀ।
ਇਹ ਦੋ ਚੱਕੂ।
ਦੋ ਇਕੱਠੀਆਂ?
ਹਾਂਜੀ।
ਹਾਂ, ਦੋ।
ਹੁਣ ਜਿਹੜੇ ਆਹ ਚੱਕੀਆਂ ਗਈਆਂ, ਇਹਨਾਂ ਦਾ ਪਹਿਲਾ ਮੈਚ ਹੋਣਾ ਜੀ, ਤੇ ਜਿਹੜੀਆਂ ਦੂਜੀਆਂ ਆ, ਉਹਨਾਂ ਦਾ ਅਗਲਾ ਹੋਊ। Tiger sports club.
Waikato.
Tiger sports club ਦੇ ਨਾਲ ਆ ਗਿਆ ਜੀ ਵਾਈਕਾਟੋ।
ਦਸ਼ਮੇਸ਼।
ਦਸ਼ਮੇਸ਼।
ਇਹ ਆਪਣੇ ਦੂਜੇ ਪ੍ਰੋ ਪੰਜਾਬ ਦੂਜੇ ਮੈਚ ਨਹੀਂ, ਦੂਜੇ ਹੀ ਆ ਗਏ ਤਾਂ ਹੁਣ ਚੇਂਜ ਕਰਨ ਦੀ ਲੋੜ ਹੀ ਨਹੀਂ, ਦੂਜਾ ਮੈਚ ਆ ਗਿਆ।
ਤੇ ਅੱਗੇ ਹੈਗਾ ਆਪਣਾ ਇਹਨਾਂ ਦਾ ਪ੍ਰੋ ਪੰਜਾਬ।
ਪ੍ਰੋ ਪੰਜਾਬ।
ਹਾਂਜੀ, ਹਾਂਜੀ। ਇਹਨਾਂ ਦਾ ਦੂਜਾ ਮੈਚ ਹੋਊਗਾ ਜੀ। ਤੇ ਜਿੱਦਾਂ ਪਹਿਲਾਂ ਦੱਸ ਈ ਦਿੱਤਾ, ਜਿਹੜੀਆਂ ਇਹਨਾਂ ਚੋਂ ਜਿੱਤਣਗੀਆਂ, ਉਹ ਸਿੱਧੀਆਂ ਸੈਮੀ 'ਚ ਚੱਲ ਜਾਣਗੀਆਂ, ਜਿਹੜੀ ਹਾਰਨਗੀਆਂ, ਉਹ ਜਿਹੜੀ ਉੱਧਰ ਬਾਈ ਵਾਲੀ ਦੇ ਨਾਲ ਜਿਹੜਾ ਹੈਗਾ ਹਾਂਜੀ, ਹਾਂਜੀ, ਤੇ ਉਹਦੇ ਵਿੱਚ ਹੋਊਗਾ ਤੇ ਦੂਜੇ ਨਾਲ ਆਪਣਾ ਜਿਹੜਾ ਆਜ਼ਾਦ ਵਾਲੇ ਦਾ ਹੋਊਗਾ।
ਜੰਗ ਪਾਪਾ ਮੋਆ।
ਤੇ ਧੰਨਵਾਦ ਜੀ ਸਾਰਿਆਂ ਦਾ ਫਿਰ ਸਾਰਿਆਂ ਨੂੰ ਇੱਕ ਵਾਰੀ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਕੱਲ੍ਹ ਨੂੰ ਤਕਰੀਬਨ 11:30 ਵਜੇ ਟੀ ਪੁੱਕੀ ਦੀਆਂ ਗਰਾਊਂਡਾਂ 'ਚ ਪਹੁੰਚੋ ਤੇ ਆਏ ਹੋਏ ਪਲੇਅਰਾਂ ਦਾ ਦੇਖੋ, ਮਾਣ ਸਨਮਾਨ ਉੱਥੇ ਕਰੋ ਤੇ ਉਹਨਾਂ ਦੀਆਂ ਗੇਮ ਦਾ ਨਜ਼ਾਰਾ ਲਓ ਜੀ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਤੁਹਾਨੂੰ ਪਤਾ ਇੱਕ ਸਾਲ ਦੇ ਵਿੱਚ ਦੋ ਸੀਜ਼ਨ ਕਬੱਡੀ ਦੇ ਹੁੰਦੇ ਆ। ਇਸ ਸਾਲ ਦਾ ਜਿਹੜਾ ਲਾਸਟ ਸੀਜ਼ਨ ਆ, ਉਹ ਕੱਲ੍ਹ ਯਾਨੀ ਕਿ 9 ਨਵੰਬਰ ਤੋਂ ਟੀ ਪੁੱਕੀ ਗੁਰਦੁਆਰਾ ਸਾਹਿਬ ਦੇ ਜਿਹੜੇ ਸਾਹਮਣੇ ਗਰਾਊਂਡਸ ਆ, ਉਹਨਾਂ ਤੋਂ ਸ਼ੁਰੂ ਹੋਣ ਜਾ ਰਿਹਾ। ਤੇ ਉਹਦੇ ਲਈ ਅਸੀਂ ਸਾਰਿਆਂ ਨੂੰ ਸੱਦਾ ਦੇ ਰਹੇ ਹਾਂ ਵੀ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਉਹਨਾਂ ਜਿਹੜੇ ਆਪਣੇ ਟੂਰਨਾਮੈਂਟ ਹੋ ਰਹੇ ਆ, ਸਟਾਰਟਿੰਗ ਦੇ ਵਿੱਚ ਸਾਡੇ ਕੋਲ ਜਿੱਥੇ ਤੁਸੀਂ ਦੇਖਦੇ ਹੋ 365 ਦੀ ਟੀਮ ਨਾਲ ਜਿੰਨੇ ਵੀ ਕਮੈਂਟੇਟਰ ਰੁਪਿੰਦਰ ਜਲਾਲ, ਬਿੱਟੂ ਰੌਡ ਤੇ ਹੋਰ ਉਹਨਾਂ ਦੇ ਸਾਥੀ ਪਹੁੰਚ ਚੁੱਕੇ ਆ, ਤੇ ਇਵੇਂ ਹੀ ਮੱਖਣ ਅਲੀ ਜੀ ਵੀ ਪਹੁੰਚ ਰਹੇ ਆ। ਤੇ ਸਾਡੇ ਕੋਲ ਜਿਹੜਾ ਹੈਗਾ ਲਹਿੰਦੇ ਪੰਜਾਬ ਤੋਂ ਆਪਣੇ ਪਲੇਅਰ ਵੀ ਇੱਥੇ ਪਹੁੰਚੇ ਹੋਏ ਆ। ਬਾਕੀ ਅਜੇ ਦੂਜਿਆਂ ਘਰਾਂ 'ਚ ਜਿਹੜੇ ਇੱਥੇ ਗਰਾਊਂਡ ਵਿੱਚ ਮਿਲੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰ ਰਹੇ ਆ। ਤੇ ਇਸੇ ਤਰ੍ਹਾਂ ਹੀ ਪਾਲਾ ਜਲਾਲਪੁਰ, ਖੁਸ਼ੀ ਦੁੱਗਾ ਬੱਗਾ, ਆਪਣੇ ਦੁੱਲਾ ਬੱਗਾ ਪਿੰਡ ਤੇ ਹੋਰ ਉਹਨਾਂ ਦੇ ਅਨੇਕਾਂ ਜਿਹੜੇ ਵੱਡੇ ਏ ਕਲਾਸ ਦੇ ਹੈਗੇ ਪਲੇਅਰ, ਸਾਰੇ ਦੇ ਸਾਰੇ ਉਹ ਕੱਲ੍ਹ ਦੇ ਇੱਥੇ ਪਹੁੰਚ ਚੁੱਕੇ ਆ। ਜਿਹੜੇ ਕੁਛ ਰਹਿੰਦੇ ਆ, ਅੱਜ ਰਾਤ ਤੱਕ ਪਹੁੰਚ ਜਾਣਗੇ। ਸੋ ਜੋ ਕੱਲ੍ਹ ਨੂੰ ਟੀ ਪੁੱਕੀ ਦੀ ਗਰਾਊਂਡ ਦੇ ਵਿੱਚ ਆਪਣਾ ਪਹਿਲਾ ਟੂਰਨਾਮੈਂਟ ਹੋਣ ਜਾ ਰਿਹਾ, ਸਾਡੇ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਉਹਦੇ ਵਿੱਚ ਪਹੁੰਚੋ। ਸਾਡੀਆਂ ਕੁਝ ਬੇਨਤੀਆਂ ਆ ਕਿ ਜਿਵੇਂ ਕਿ ਆਪਾਂ ਨੂੰ ਪਤਾ, ਇਹ ਆਪਣਾ ਸਾਰਿਆਂ ਦਾ ਇੱਕ ਪਰਿਵਾਰਕ ਫੰਕਸ਼ਨ ਹੋਣੇ ਆ ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਪਰਿਵਾਰਾਂ ਸਮੇਤ ਆਇਓ ਤੇ ਮੇਰਾ ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਸ਼ਾ ਕਰਕੇ ਆਉਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਇਹ ਪਰਿਵਾਰ ਆਪਣੇ ਸਾਰਿਆਂ ਦੇ ਸਾਂਝੇ ਆ ਤੇ ਆਪਾਂ ਜਿਹੜੇ ਮੇਲੇ ਕਰਾਉਣੇ ਆ, ਆਪਣਾ ਇਹਨਾਂ ਦਾ ਮਕਸਦ ਆ ਵੀ ਆਪਾਂ ਸਾਰੇ ਜਿਹੜੀ ਹੈਗੀ ਭਾਈਚਾਰੇ ਨੂੰ ਇਕੱਠੇ ਕਰੀਏ। ਉਹਦੇ ਵਿੱਚ ਆਪਣੀਆਂ ਬੀਬੀਆਂ, ਭੈਣਾਂ, ਬੱਚੀਆਂ ਨੇ ਵੀ ਆਉਣਾ, ਛੋਟੇ ਬੱਚਿਆਂ ਨੇ ਆਉਣਾ। ਜੇ ਆਪਾਂ ਹੀ ਉੱਥੇ ਨਸ਼ਾ ਕਰਕੇ ਜਾਵਾਂਗੇ ਤਾਂ ਉਹਨਾਂ ਤੇ ਬਹੁਤ ਮਾੜਾ ਪ੍ਰਭਾਵ ਪਊਗਾ। ਸੋ ਸਾਰਿਆਂ ਨੂੰ ਸਾਡੇ ਵੱਲੋਂ ਪੁਰਜ਼ੋਰ ਬੇਨਤੀ ਆ ਤੇ ਟਾਈਮ ਦੇ ਨਾਲ ਪਹੁੰਚਣਾ, ਕਿਉਂਕਿ ਕੱਲ੍ਹ ਸਾਡੀ ਕੋਸ਼ਿਸ਼ ਆ ਕਿ 11:30 ਵਜੇ ਪਹਿਲਾ ਮੈਚ ਸ਼ੁਰੂ ਕਰਾਂਗੇ। ਤੇ ਮੈਂ ਹੁਣ ਕੋਸ਼ਿਸ਼ ਕਰੂੰਗਾ ਆਪਣੇ ਪਾਕਿਸਤਾਨ ਤੋਂ ਆਏ ਹੋਏ ਮੇਰੇ ਜਿਹੜੇ ਪਲੇਅਰ ਆ, ਆਪੋ ਆਪਣੀ ਇੰਟਰੋਡਕਸ਼ਨ ਦੇ ਕੇ ਤੇ ਆਪਣੇ ਕਲੱਬਾਂ ਵੱਲੋਂ ਵੀ ਤੁਹਾਨੂੰ ਸੱਦਾ ਪੱਤਰ ਦੇਣ ਤੇ ਪਹੁੰਚਣ ਦੇ ਲਈ। ਸਭ ਤੋਂ ਪਹਿਲਾਂ ਮੈਂ ਆਦਲ ਗਿੱਲ, ਜੋ ਆਪਣੇ ਪਾਕਿਸਤਾਨ ਤੋਂ ਆਪਣੇ ਸਾਥੀਆਂ ਨੂੰ ਲੈ ਕੇ ਪਹੁੰਚੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੀ ਇੰਟਰੋਡਕਸ਼ਨ ਕਰਾ ਕੇ ਤੇ ਬਾਕੀਆਂ ਦੇ ਨਾਲ ਵੀ ਰੂਬਰੂ ਕਰਾਉਣ ਜੀ।
ਜੀ, ਅਸਲਾਮ ਵਾਲੇਕੁਮ ਤੇ ਸਰਦਾਰ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮੁਹੰਮਦ ਆਦਲ ਅਸਲਮ ਗਿੱਲ ਹੈ ਜੀ। ਮੈਂ ਇੱਥੇ ਕਲਗੀਧਰ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡਣਾ ਸੁਬ੍ਹਾ ਤੇ ਸਾਰੇ ਵੀਰਾਂ ਵਾਸਤੇ ਰਿਕੁਐਸਟ ਹੈ ਕਿ ਸਵੇਰੇ ਜ਼ਰੂਰ ਪਹੁੰਚੋ, ਟੂਰਨਾਮੈਂਟ ਦੀ ਰੌਣਕ ਨੂੰ ਦੁਬਾਲਾ ਕਰੋ।
ਹਾਂਜੀ, ਅਸਲਾਮ ਅਲੈਕਮ ਜੀ। ਮੇਰਾ ਨਾਮ ਜ਼ਫਰ ਇਕਬਾਲ ਆ ਜੀ, ਨਿਕ ਨੇਮ ਚਾਈਨੀ ਆ ਜੀ। ਤੇ ਆਪਾਂ ਇੱਥੇ ਕਲਗੀਧਰ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ ਜੀ। ਤੇ ਕੱਲ੍ਹ 9 ਨਵੰਬਰ ਨੂੰ ਟੀ ਪੁੱਕੀ ਦੇ ਵਿੱਚ ਬਹੁਤ ਤਕੜਾ ਟੂਰਨਾਮੈਂਟ ਹੋਣ ਜਾ ਰਿਹਾ ਤੇ ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚੋ ਤੇ ਕਬੱਡੀ ਮੈਚ ਦੀਆਂ ਰੌਣਕਾਂ ਵਧਾਓ। Thank you.
ਅਸਲਾਮ ਵਾਲੇਕੁਮ ਤੇ ਸਰਦਾਰ ਭਾਈਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਭਰਾ ਨਫੀਸ ਗੁੱਜਰ ਜੀ ਤੇ ਮੈਂ ਕਲਗੀਧਰ ਆਜ਼ਾਦ ਕਬੱਡੀ ਕਲੱਬ ਵੱਲੋਂ ਕੱਲ੍ਹ ਨੂੰ ਖੇਡਾਂਗਾ ਤੇ ਜਿਹੜਾ ਕੱਲ੍ਹ ਨੂੰ ਕੱਪ ਹੋ ਰਿਹਾ, ਸਾਰੇ ਵੀਰਾਂ ਨੂੰ ਸੱਦਾ, ਹੁੰਮ ਹੁਮਾ ਕੇ ਪਹੁੰਚੋ ਤੇ ਮੈਚ ਦੀ ਰੌਣਕ ਨੂੰ ਦੁਬਾਲਾ ਕਰੋ। Thank you.
ਅਸਲਾਮ ਵਾਲੇਕੁਮ, ਮੇਰਾ ਨਾਮ ਗੁਲਾਮ ਫਰੀਦ। ਕੱਲ੍ਹ ਨੂੰ ਪਾਪਾ ਮੋਇਆ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ ਤੇ ਸਾਰੇ ਵੀਰ ਸਾਰੇ ਵੇਖਣ ਲਈ ਆਓ ਤੇ ਟੂਰਨਾਮੈਂਟ ਦੀ ਰੌਣਕ ਨੂੰ ਦੁਬਾਲਾ ਕਰੋ।
ਹਾਂਜੀ, ਅਸਲਾਮ ਵਾਲੇਕੁਮ ਜੀ। ਮੈਂ ਤੁਹਾਡਾ ਭਰਾ ਰਾਣਾ ਆਤੀ ਤੇ ਆਪਾਂ ਕੱਲ੍ਹ ਨੂੰ ਵਾਇਕਾਟੋ ਸਪੋਰਟਸ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚਣ, ਬਹੁਤ ਵਧੀਆ ਮੈਚ ਹੋ ਰਹੇ ਆ।
ਸਤਿ ਸ਼੍ਰੀ ਅਕਾਲ ਜੀ। ਮੈਂ ਪੁਸ਼ਪਿੰਦਰ, ਪ੍ਰੋ ਪੰਜਾਬ ਸਪੋਰਟਸ ਕਲੱਬ ਵੱਲੋਂ ਸਾਰੀ ਸੰਗਤ ਨੂੰ ਪਿਆਰ ਭਰੀ ਬੇਨਤੀ ਆ, ਕੱਲ੍ਹ ਨੂੰ 9 ਨਵੰਬਰ ਨੂੰ ਟੀ ਪੁੱਕੀ ਹੁੰਮ ਹੁਮਾ ਕੇ ਪਹੁੰਚੋ ਤੇ ਸਾਡਾ ਸਾਰਿਆਂ ਦਾ ਸਾਥ ਨਿਭਾਓ।
ਹਰਦੀਪ ਸਿੰਘ ਕਬੱਡੀ ਕਲੱਬ ਟਾਕਾਨੀਨੀ ਵੱਲੋਂ ਸਭ ਨੂੰ ਬੇਨਤੀ ਕਰਦਾ, 9 ਨਵੰਬਰ ਨੂੰ ਗੁਰੂ ਘਰ ਦੇ ਸਾਹਮਣੇ ਜੋ ਕਿ ਮੈਚ ਹੋਣ ਜਾ ਰਿਹਾ ਤੇ ਸਭ ਨੇ ਧੂਮ ਧਮਾ ਕੇ ਉੱਥੇ ਪਹੁੰਚਣਾ ਤੇ ਕਬੱਡੀ ਦਾ ਇੰਜੋਏ ਕਰਨਾ ਹੈ।
ਜੀ ਸਾਰਿਆਂ ਦਾ ਹੀ, ਜਿਵੇਂ ਤੁਸੀਂ ਦੇਖ ਲਿਆ ਕਿ ਆਪਣੇ ਕੋਈ ਪਲੇਅਰ ਵੀ ਆਏ ਹੋਏ, ਬਾਕੀ ਘਰਾਂ 'ਚ ਕੁਝ ਆਰਾਮ ਕਰ ਰਿਹਾ, ਕੁਝ ਏਅਰਪੋਰਟ ਤੋਂ ਆ ਰਹੇ ਆ। ਤੇ ਤੁਸੀਂ ਵੀ ਹੁਣ ਆਪਣੇ ਕੰਮਾਂ ਕਾਰਾਂ ਦੀ ਤਿਆਰੀ ਅੱਜ ਤੋਂ ਆਰੰਭ ਦਿਓ ਤੇ ਬਣਾਓ ਆਪਣਾ ਟਾਈਮ ਤੇ ਪਰਿਵਾਰਾਂ ਸਮੇਤ ਆਪਾਂ ਕੱਲ੍ਹ ਮਿਲਦੇ ਹਾਂ ਸਾਰੇ ਜਾਣੇ ਟੀ ਪੁੱਕੀ ਦੇ ਗੁਰੂ ਘਰ ਦੀਆਂ ਸਾਹਮਣੇ ਵਾਲੀਆਂ ਗਰਾਊਂਡਸ ਦੇ ਵਿੱਚ। ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਕਬੱਡੀ ਫੈਡਰੇਸ਼ਨ ਆਫ ਜਿਹੜੀ ਹੈਗੀ ਨਿਊਜ਼ੀਲੈਂਡ, ਉਹਨਾਂ ਦਾ ਕੱਲ੍ਹ ਨੂੰ ਜਿਹੜਾ ਪਹਿਲਾ ਮੈਚ ਹੈ ਸੀਜ਼ਨ ਦਾ, ਉਹ ਟੀ ਪੁੱਕੀ ਦੀਆਂ ਗਰਾਊਂਡਾਂ 'ਚ ਸ਼ੁਰੂ ਹੋਣ ਜਾ ਰਿਹਾ। ਉਹਦਾ ਸਕੈਜੂਅਲ ਅੱਜ ਤਿਆਰ ਕੀਤਾ ਜਾਣਾ, ਸਾਰੇ ਮੈਂਬਰ ਆ ਕੇ ਬੈਠੇ ਆ। ਤੇ ਨਾਲ ਹੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਆਪਣੇ ਕੋਲ ਇੰਡੀਆ, ਪਾਕਿਸਤਾਨ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਸਾਰੇ ਪਾਸਿਆਂ ਤੋਂ ਪਲੇਅਰ ਪਹੁੰਚ ਚੁੱਕੇ ਆ। ਸੋ ਅੱਜ ਦੇ ਜਿਹੜਾ ਹੈਗਾ ਟਾਈਮ ਟੇਬਲ ਤੁਹਾਨੂੰ ਦੇ ਦੇਣਾ ਕਿ ਤੁਸੀਂ ਵੀ ਸਾਰੇ ਜਾਣੇ ਆਏ ਹੋਏ ਪਲੇਅਰਾਂ ਦਾ ਜਿਹੜਾ ਜੌਹਰ ਦੇਖਣ ਲਈ ਪਹੁੰਚੋ। ਆਪਣਾ ਜਿਹੜਾ ਸਕੈਜੂਅਲ ਹੈ ਉਹਦੇ ਵਿੱਚ, ਕਿਉਂਕਿ ਲਾਈਵ ਹੀ ਦੱਸ ਦਈਏ ਸਾਰਿਆਂ ਨੂੰ ਵੀ ਪਹਿਲਾਂ ਅਸੀਂ ਇੱਕ ਇੱਕ ਕਰਕੇ ਦੋ ਪਰਚੀਆਂ ਚੱਕਾਂਗੇ, ਇੱਕ ਤੇ 2 ਨੰਬਰ, ਉਹ ਬਾਈ, ਉਹਨਾਂ ਨੂੰ ਬਾਈ ਹੋਊਗੀ। ਉਹ ਤੋਂ ਬਾਅਦ ਜਿਹੜੇ ਦੋ ਚੱਕੀਆਂ ਜਾਣਗੀਆਂ ਉਹਨਾਂ ਦਾ ਪਹਿਲਾ ਮੈਚ, ਜਿਹੜਾ ਨੈਕਸਟ ਹੋਣਾ ਉਹਨਾਂ ਦਾ ਫਿਰ ਦੂਜਾ ਮੈਚ ਹੋਊਗਾ। ਤੇ ਜਿਹੜਾ ਤੀਜਾ ਮੈਚ ਸਾਡਾ ਹੋਣਾ, ਜਿਹੜਾ ਪਹਿਲੇ ਮੈਚ ਚੋਂ ਟੀਮ ਹਾਰੂਗੀ ਉਹ ਪਹਿਲੀ ਬਾਈ ਨਾਲ ਖੇਡੂਗੀ, ਜਿਹੜੀ ਦੂਜੇ ਮੈਚ ਚੋਂ ਹਾਰੂਗੀ ਉਹ ਸੈਕੰਡ ਬਾਈ ਨਾਲ ਚੌਥਾ ਮੈਚ ਉਹਨਾਂ ਦਾ ਹੋਊਗਾ। ਤੇ ਜਿਹੜਾ ਪੰਜਵਾਂ ਮੈਚ ਆ ਸੈਮੀ ਦਾ, ਉਹ ਦੂਜੀ ਤੇ ਤੀਜੀ ਟੀਮ ਦੇ ਜਿਹੜੇ ਵਿਨਰ ਟੀਮਾਂ ਹੋਣਗੀਆਂ ਉਹਨਾਂ ਦਾ ਹੋਣਾ। ਤੇ ਜਿਹੜੀ ਅਗਲਾ ਹੈਗੀ ਆ ਸੈਮੀ ਆਪਣਾ ਛੇਵਾਂ ਮੈਚ ਆ, ਉਹ ਜਿਹੜੀ 1 ਨੰਬਰ ਤੇ 4 ਨੰਬਰ ਦੇ ਜਿਹੜੇ ਟੂਰਨਾਮੈਂਟ ਦੀਆਂ ਵਿਨਰ ਟੀਮਾਂ ਹੋਣਗੀਆਂ ਉਹ ਉਹਨਾਂ ਦਾ ਹੋਣਾ। ਤੇ ਉਸ ਤੋਂ ਬਾਅਦ ਜਿਹੜਾ ਫਾਈਨਲ ਆ, ਇਹਨਾਂ ਦੋਵਾਂ ਪਾਸਿਆਂ ਨੂੰ ਜਿੱਤੀਆਂ ਜਿਹੜੀਆਂ ਟੀਮਾਂ ਉਹ ਹੋਊਗਾ ਜੀ। ਆਹ ਪੰਮੀ ਭਾਜੀ ਨੂੰ ਮੈਂ ਕਹੂੰਗਾ, ਸਾਡੇ ਚੇਅਰਮੈਨ ਸਾਹਿਬ, ਤੇ ਇੱਧਰ ਕਰਨ, ਤੇ ਨਾਲ ਸਾਡੇ ਸੁਪਰੀਮ ਸਿੱਖ ਸੁਸਾਇਟੀ ਦੇ ਕਹਿੰਦੇ ਲੰਗਰ ਕਮੇਟੀ ਦੇ ਜਿਹੜੇ ਚੇਅਰਪਰਸਨ ਸਰਦਾਰ ਹਰਦੀਪ ਸਿੰਘ ਜੀ ਬਿੱਲੂ ਬੈਠੇ ਹੋਏ ਆ। ਜਿੰਨੀਆਂ ਵੀ ਸਾਡੀਆਂ ਅੱਜ ਤੱਕ ਇੱਥੇ ਵੱਡੇ ਇਵੈਂਟ ਹੁੰਦੇ ਆ ਖੇਡਾਂ ਦੇ, ਇਹਨਾਂ ਦਾ ਬੜੀ ਵੱਡੀ ਸਾਡੇ ਨਾਲ ਇਹਨਾਂ ਦਾ ਯੋਗਦਾਨ ਰਹਿੰਦਾ ਹਮੇਸ਼ਾ, ਤੇ ਆਉਣ ਵਾਲੇ ਜਿਹੜੇ ਹੈਗੇ ਆ ਟੂਰਨਾਮੈਂਟ ਉਹਨਾਂ ਵਿੱਚ ਵੀ ਸਾਡੇ ਨਾਲ ਆ। ਤੇ ਅੱਜ ਦਾ ਜਿਹੜਾ ਆਪਾਂ ਸਕੈਜੂਲ ਆ ਇਹਨਾਂ ਤੋਂ ਸ਼ੁਰੂ ਕਰਾਉਂਦੇ ਆ, ਤੇ ਆਓ ਕਰੋ ਜੀ। ਭਾਜੀ, ਪਹਿਲਾਂ ਕੋਈ ਵੀ ਇੱਕ ਚੱਕਿਓ ਜੀ। ਹਾਂਜੀ, ਆਹ ਲਓ ਜੀ, ਪਹਿਲਾ ਜਿਹੜਾ ਹੁਣ ਇਹ ਪਹਿਲੀ ਬਾਈ ਵਾਲਾ ਜੀ, ਤੇ ਕਿਹਨੂੰ ਮਿਲਦੀ ਆ? ਇਹ ਜੰਗ ਪਾਪਾ ਮੋ ਵਾਲਿਆਂ ਦੀ ਪਹਿਲੀ ਬਾਈ ਆ ਜੀ।
ਇਹ ਕਲਗੀਧਰ ਆਜ਼ਾਦ।
ਕਲਗੀਧਰ ਆਜ਼ਾਦ ਦੀ ਦੂਜੀ ਹੋ ਗਈ ਜੀ।
ਇਹ ਦੋ ਚੱਕੂ।
ਦੋ ਇਕੱਠੀਆਂ?
ਹਾਂਜੀ।
ਹਾਂ, ਦੋ।
ਹੁਣ ਜਿਹੜੇ ਆਹ ਚੱਕੀਆਂ ਗਈਆਂ, ਇਹਨਾਂ ਦਾ ਪਹਿਲਾ ਮੈਚ ਹੋਣਾ ਜੀ, ਤੇ ਜਿਹੜੀਆਂ ਦੂਜੀਆਂ ਆ, ਉਹਨਾਂ ਦਾ ਅਗਲਾ ਹੋਊ। Tiger sports club.
Waikato.
Tiger sports club ਦੇ ਨਾਲ ਆ ਗਿਆ ਜੀ ਵਾਈਕਾਟੋ।
ਦਸ਼ਮੇਸ਼।
ਦਸ਼ਮੇਸ਼।
ਇਹ ਆਪਣੇ ਦੂਜੇ ਪ੍ਰੋ ਪੰਜਾਬ ਦੂਜੇ ਮੈਚ, ਇਹ ਦੂਜੇ ਹੀ ਆ ਗਏ ਤਾਂ ਹੁਣ ਚੇਂਜ ਕਰਨ ਦੀ ਲੋੜ ਹੀ ਨਹੀਂ, ਦੂਜਾ ਮੈਚ ਆ ਗਿਆ।
ਤੇ ਅੱਗੇ ਹੈਗਾ ਆਪਣਾ ਇਹਨਾਂ ਦਾ ਪ੍ਰੋ ਪੰਜਾਬ।
ਪ੍ਰੋ ਪੰਜਾਬ।
ہاں جی، ہاں جی، ایہناں دا دوجا میچ ہوؤگا جی۔ تے جداں پہلاں دس ای دتا، جیہڑیاں ایہناں چوں جتن گیاں اوہ سدھیاں سیمی چ چل جان گیاں، جیہڑی ہارنگیاں اوہ جیہڑی اودھر بائی والی دے ਨਾਲ جیہڑا ہیگا ہاں جی، ہاں جی، تے اوہدے وچ ہوؤگا تے دوجے نال اپنا جیہڑا آزاد والے دا ہوؤگا۔
ینگ پاپا موا۔
تے دھنواد جی ساریاں دا فیر ساریاں نوں اک واری کہ تسیں سارے ہم ہما کے کل نوں تقریباً 11:30 وجے ٹی پُکی دیاں گراؤنڈاں 'ਚ پہنچو تے آئے ہوئے پلیئراں دا دیکھو مان سنمان تے خود اوہناں دیاں گیم دا نظارہ لو جی۔ دھنواد ساریاں دا۔ واہگرو جی کا خالصہ، واہگرو جی کی فتح۔ کبڈی فیڈریشن آف نیوزی لینڈ دا تہانوں پتہ اک سال دے وچ دو سیزن کبڈی دے ہوندے آ۔ ایس سال دا جیہڑا لاسٹ سیزن آ، اوہ کل یعنی کہ 9 نومبر توں ٹی پُکی گردوارہ صاحب دے جیہڑے سامنے گراؤنڈز آ، اوہناں توں شروع ہون جا رہیا۔ تے اوہدے لئی اسیں ساریاں نوں سدا دے رہے آں کہ سارے جنے ہم ہما کے پہنچو۔ اوہناں جیہڑے اپنے ٹورنامنٹ ہو رہے آ، سٹارٹنگ دے وچ ساڈے کول جتھے تسیں دیکھدے ہو 365 دی ٹیم نال جنے وی کمنٹیٹر روپندر جلال، بٹو روڑ تے ہور اوہناں دے ساتھی پہنچ چکے آ تے ایویں ہی مکھن علی جی وی پہنچ رہے آ۔ تے ساਡੇ کول جیہڑا ہیگا لہندے پنجاب توں اپنے پلیئر وی ایتھے پہنچے ہوئے آ۔ باقی اجے دوجیاں گھراں چ جیہڑے ایتھے گراؤنڈ وچ ملے، اوہناں نوں تہاڈے روبرو کر رہے آں۔ تے اسے طرح ہی پالا جلالپور، خوشی دگا، بگا، اپنے دلہ بگا پنڈ تے ہور اوہناں دے انیکاں جیہڑے وڈے اے کلاس دے ہیگے پلیئر، سارے دے سارے اوہ کل دے ایتھے پہنچ چکے آ۔ جیہڑے کچھ رہندے آ، اج رات تک پہنچ جان گے۔ سو جو کل نوں ٹی پُکی دی گراؤنڈ دے وچ اپنا پہلا ٹورنامنٹ ہون جا رہیا، ساڈے ولوں ساریاں نوں بینتی آ کہ ہم ہما کے اوہدے وچ پہنچو۔ ساڈیاں کچھ بینتیاں آ کہ جیویں کہ آپاں نوں پتہ، ایہہ اپنا ساریاں دا اک پریوارک فنکشن ہونے آ تے ساریاں نوں اسیں بینتی کراں گے پریواراں سمیت آیو تے میرا کوئی وی ویر گراؤنڈ دے وچ نشہ کر کے آؤن دی کوشش نہ کرے، کیونکہ ایہہ پریوار اپنے ساریاں دے سانجھے آ تے آپاں جیہڑے میلے کراؤنے آ، اپنا ایہناں دا مقصد آ وی آپاں ਸਾਰੇ جیہڑی ہیگی بھائی چارے نوں اکٹھے کریے۔ اوہدے وچ اپنیاں بیبیاں، بھیناں، بچیاں نے وی آؤنا، چھوٹے بچیاں نے آؤنا۔ جے آپاں ہی اوتھے نشہ کر کے جاواں گے تاں اوہناں تے بہت ماڑا پربھاو پؤگا۔ سو ساریاں نوں ساڈے ولوں پرزور بینتی آ تے ٹائم ਦੇ ਨਾਲ ਪਹੁੰਚਣਾ، کیونکہ کل ساڈی کوشش آ کہ 11:30 وجے پہلا میچ شروع کراں گے۔ تے میں ہن کوشش کروں گا اپنے پاکستان توں آئے ہوئے میرے جیہڑے پلیئر آ، آپو اپنی انٹروڈکشن دے کے تے اپنے کلباں ولوں وی تہانوں سدا پتر دین تے پہنچن دے لئی۔ سب توں پہلاں میں عادل گل، جو اپنے پاکستان توں اپنے ساتھیاں نوں لے کے پہنچے آ، اوہناں نوں بینتی کروں گا کہ اوہ اپنی انٹروڈکشن کرا کے تے باقیاں دے نال وی روبرو کراؤن جی۔
جی، السلام علیکم تے سردار ویراں نوں ست سری اکال جی۔ میرا نام محمد عادل اسلم گل ہے جی۔ میں ایتھے کلگی دھر آزاد کبڈی کلب ولوں کھیڈنا صبح، تے سارے ویراں ਵਾਸਤੇ ریکویسٹ ہے کہ سویرے ضرور پہنچو، ٹورنامنٹ دی رونق نوں دوبالا کرو۔
ہاں جی، السلام علیکم جی، ਮੇਰਾ ਨਾਮ ਜ਼ਫਰ ਇਕਬਾਲ ਆ ਜੀ، ਨਿਕ ਨੇਮ ਚਾਈਨੀ ਆ ਜੀ۔ تے آپاں ایتھے آزاد ਕਲਗੀਧਰ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ ਜੀ ਤੇ ਕੱਲ੍ਹ 9 ਨਵੰਬਰ ਨੂੰ ਟੀ ਪੁੱਕੀ ਦੇ ਵਿੱਚ ਬਹੁਤ ਤਕੜਾ ਟੂਰਨਾਮੈਂਟ ਹੋਣ ਜਾ ਰਿਹਾ ਤੇ ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚੋ ਤੇ ਕਬੱਡੀ ਮੈਚ ਦੀਆਂ ਰੌਣਕਾਂ ਵਧਾਓ। Thank you.
ਅਸਲਾਮ ਵਾਲੇਕੁਮ ਤੇ ਸਰਦਾਰ ਭਾਈਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਭਰਾ ਨਫੀਸ ਗੁੱਜਰ ਜੀ ਤੇ ਮੈਂ ਕਲਗੀਧਰ ਆਜ਼ਾਦ ਕਬੱਡੀ ਕਲੱਬ ਵੱਲੋਂ ਕੱਲ੍ਹ ਨੂੰ ਖੇਡਾਂਗਾ ਤੇ ਜਿਹੜਾ ਕੱਲ੍ਹ ਨੂੰ ਕੱਪ ਹੋ ਰਿਹਾ, ਸਾਰੇ ਵੀਰਾਂ ਨੂੰ ਸੱਦਾ, ਹੁੰਮ ਹੁਮਾ ਕੇ ਪਹੁੰਚੋ ਤੇ ਮੈਚ ਦੀ ਰੌਣਕ ਨੂੰ ਦੁਬਾਲਾ ਕਰੋ। Thank you.
ਅਸਲਾਮ ਵਾਲੇਕੁਮ, ਮੇਰਾ ਨਾਮ ਗੁਲਾਮ ਫਰੀਦ। ਕੱਲ੍ਹ ਨੂੰ ਪਾਪਾ ਮੋਇਆ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ ਤੇ ਸਾਰੇ ਵੀਰ ਸਾਰੇ ਵੇਖਣ ਲਈ ਆਓ ਤੇ ਟੂਰਨਾਮੈਂਟ ਦੀ ਰੌਣਕ ਨੂੰ ਦੁਬਾਲਾ ਕਰੋ।
ਹਾਂਜੀ, ਅਸਲਾਮ ਵਾਲੇਕੁਮ ਜੀ, ਮੈਂ ਤੁਹਾਡਾ ਭਰਾ ਰਾਣਾ ਆਤੀ ਤੇ ਆਪਾਂ ਕੱਲ੍ਹ ਨੂੰ ਵਾਇਕਾਟੋ ਸਪੋਰਟਸ ਕਬੱਡੀ ਕਲੱਬ ਵੱਲੋਂ ਖੇਡ ਰਹੇ ਹਾਂ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚਣ, ਬਹੁਤ ਵਧੀਆ ਮੈਚ ਹੋ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪੁਸ਼ਪਿੰਦਰ ਪ੍ਰੋ ਪੰਜਾਬ ਸਪੋਰਟਸ ਕਲੱਬ ਵੱਲੋਂ ਸਾਰੀ ਸੰਗਤ ਨੂੰ ਪਿਆਰ ਭਰੀ ਬੇਨਤੀ ਆ, ਕੱਲ੍ਹ ਨੂੰ 9 ਨਵੰਬਰ ਨੂੰ ਟੀ ਪੁੱਕੀ ਹੁੰਮ ਹੁਮਾ ਕੇ ਪਹੁੰਚੋ ਤੇ ਸਾਡਾ ਸਾਰਿਆਂ ਦਾ ਸਾਥ ਨਿਭਾਓ।
ਹਰਦੀਪ ਸਿੰਘ ਕਬੱਡੀ ਕਲੱਬ ਟਾਕਾਨੀਨੀ ਵੱਲੋਂ ਸਭ ਨੂੰ ਬੇਨਤੀ ਕਰਦਾ, 9 ਨਵੰਬਰ ਨੂੰ ਗੁਰੂ ਘਰ ਦੇ ਸਾਹਮਣੇ ਜੋ ਕਿ ਮੈਚ ਹੋਣ ਜਾ ਰਿਹਾ ਤੇ ਸਭ ਨੇ ਧੂਮ ਧਮਾ ਕੇ ਉੱਥੇ ਪਹੁੰਚਣਾ ਤੇ ਕਬੱਡੀ ਦਾ ਇੰਜੋਏ ਕਰਨਾ ਹੈ।
ਜੀ ਸਾਰਿਆਂ ਦਾ ਹੀ, ਜਿਵੇਂ ਤੁਸੀਂ ਦੇਖ ਲਿਆ ਕਿ ਆਪਣੇ ਕੋਈ ਪਲੇਅਰ ਵੀ ਆਏ ਹੋਏ, ਬਾਕੀ ਘਰਾਂ 'ਚ ਕੁਝ ਆਰਾਮ ਕਰ ਰਿਹਾ, ਕੁਝ ਏਅਰਪੋਰਟ ਤੋਂ ਆ ਰਹੇ ਆ। ਤੇ ਤੁਸੀਂ ਵੀ ਹੁਣ ਆਪਣੇ ਕੰਮਾਂ ਕਾਰਾਂ ਦੀ ਤਿਆਰੀ ਅੱਜ ਤੋਂ ਆਰੰਭ ਦਿਓ ਤੇ ਬਣਾਓ ਆਪਣਾ ਟਾਈਮ ਤੇ ਪਰਿਵਾਰਾਂ ਸਮੇਤ ਆਪਾਂ ਕੱਲ੍ਹ ਮਿਲਦੇ ਹਾਂ ਸਾਰੇ ਜਾਣੇ ਟੀ ਪੁੱਕੀ ਦੇ ਗੁਰੂ ਘਰ ਦੀਆਂ ਸਾਹਮਣੇ ਵਾਲੀਆਂ ਗਰਾਊਂਡਸ ਦੇ ਵਿੱਚ। ਸਾਰਿਆਂ ਨੂੰ ਸਾਡੇ ਵੱਲੋਂ।